ਰਾਨੂ ਵਾਹਿਗੁਰਦੀ ਦਾ ਖਾਲਸਾ ਵਾਹਿਗੁਰਦੀ ਦੀ ਬੰਦੇ ਸੋ ਜਿਵੇਂ ਕਿ ਅਸੀਂ ਕਿਹਾ ਸੀ ਵੀ ਆਪਾਂ ਸੇਵਾ ਪੰਜਾਬ ਦੇ ਪੋਤੀ ਪੰਜਾਬ ਲਈ ਬਹੁਤ ਨੇ ਠੀਕ ਆ ਸੋ ਅਸੀਂ ਆ ਹੁਣ ਮਿਲਦਾ 20 ਟਰੈਕਟਰ ਪਹਿਲਾਂ ਸੀ 21 ਹੋਣ ਆ ਗਏ 41 ਟਰੈਕਟਰ ਆ ਗਏ ਠੀਕ ਆ ਤੇ ਮੈਂ ਆ ਹੀ ਕਹਿੰਨਾ ਵੀ ਜਿਵੇਂ ਮਨਕੀਰਤ ਆਲਖ ਟੀਮ ਸਾਡੀ ਟੀਮ ਸਾਡੇ ਭਰਾ ਸੇਵਾ ਕਰ ਰਹੇ ਨੇ ਹੋਰ ਵੀ ਜਿਹੜੇ ਤੁਹਾਡੇ ਮਾਧਮ ਰਾਈ ਸਾਨੂੰ ਵੇਖ ਰਿਹਾ ਅੱਜ ਪੰਜਾਬ ਨੂੰ ਲੋੜ ਆ ਪਲੀਜ਼ ਆਪਦੇ ਘਰਾਂ ਚ ਨਾ ਬੋ ਪੰਜਾਬ ਲਈ ਜਾਓ ਜਿੰਨਾ ਨਾਲ ਖੜਿਆ ਜਾ ਸਕੇ ਅੱਜ ਦਾਟ ਇਹ ਟਾਈਮ ਆ ਪੰਜਾਬ ਨੂੰ ਲੋੜ ਆ ਆਪਦੇ ਪੰਜਾਬੀਆਂ ਦੀ ਠੀਕ ਆ ਮੈਂ ਪਹਿਲਾਂ ਵੀ ਕਿਹਾ ਸੀ ਜਿਹੜੇ ਬਾਹਰ ਨੇ ਫਲਾਈਟ ਕਰਾ ਕੇ ਆਓ ਕਿਵੇਂ ਮਰਜੀ ਅੱਜ ਆਪਾਂ ਆਪਦੇ ਭਰਾਵਾਂ ਨਾਲ ਰਲ ਕੇ ਖੜੀਏ ਬਾਕੀ ਬੜੀ ਖੁਸ਼ੀ ਹੋਈ ਕਾਰਸ਼ੇ ਵਾਲੇ ਸੰਤ ਆ ਸਾਰੇ ਤੁਸੀਂ ਕੈਮਰਾ ਇਧਰ ਨੂੰ ਕਰ ਦਿਓ ਆ ਪਤਾ ਲੱਗ ਜੂਗਾ ਕੀ ਆ ਦੇਖੋ ਬੰਨ ਠੀਕ ਆ ਉਹ ਦੇਖੋ ਜੀ ਸਾਰੇ ਮੋਟਰਾਂ ਮੋਟਰਾਂ ਰਹਿ ਗਈਆਂ ਕੱਲੇ ਗੱਲੀਆਂ ਠੀਕ ਆ ਜ਼ਮੀਨਾਂ 5-5 ਫੁੱਟ ਰੇਤਾ 5-5 ਫੁੱਟ ਰੇਤਾ ਆ ਚੁੱਕਿਆ ਤੋਂ ਟਰੈਕਟਰਾਂ ਦੀ ਸੇਵਾ ਜਿਹੜੀ ਅਸੀਂ ਕੀਤੀ ਆ ਇਹਦੇ ਨਾਲ ਕੀ ਆ ਅਸੀਂ ਟਰੈਕਟਰ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ ਪਹਿਲਾਂ ਆਪਣਾ ਗਲੋਬਲ ਸੇਖ ਵਾਲਿਆਂ ਨੂੰ ਦਿੱਤੇ ਸੀ ਹੁਣ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ ਕਾਰ ਸੇਵਾ ਵਾਲੇ ਅੱਜ ਅਸੀਂ ਹੰਗਲ ਸਾਹਿਬ ਅੱਜ 20 ਟਰੈਕਟਰ ਦੇ ਕੇ ਜਾ ਰਹੇ ਆ ਬਾਬਾ ਸੁੱਖਾ ਸਿੰਘ ਜੀ ਬਾਬਾ ਹਾਕਮ ਹਾਕਮ ਸਿੰਘ ਜੀ ਠੀਕ ਆ ਸਰਹਿਆਲੀ ਵਾਲੇ ਅੱਜ ਆਪਾਂ 21 ਟਰੈਕਟਰ ਦੀ ਸੇਵਾ ਪਹੁੰਚਾਈ ਇੱਕ ਟਰੈਕਟਰ ਆਪਾਂ ਕਿੱਥੇ ਦਿੱਤਾ ਵਜੀਦਪੁਰ ਵਜੀਦਪੁਰ ਵਾਲੇ ਬਾਬਿਆਂ ਨੇ ਪਿਛਲੀ ਵਾਰੀ ਸੀ ਇਹਨਾਂ ਨੂੰ 10 ਟਰੈਕਟਰ ਕਹੇ ਸੀ ਉਹਨਾਂ ਨੇ ਆਖੇ ਬੇਟਾ ਸਾਨੂੰ ਇੱਕ ਟਰੈਕਟਰ ਪਹੁੰਚਾ ਦਿਓ ਸੋ ਇੱਕ ਟਰੈਕਟਰ ਉੱਥੇ ਆ ਅੱਜ ਜਿਹੜੇ 20 ਟਰੈਕਟਰ ਆ ਵੀਰੇ ਇਹਨਾਂ ਚ 10 ਟਰੈਕਟਰ ਆਪਣੇ ਬਾਬਿਆਂ ਕੋਲ ਹੀ ਰਹਿਣਗੇ ਸਰਹਿਆਲੀ ਵਾਲੇ ਸਰਹਿਆਲੀ ਵਾਲੇ ਸੰਤਾਂ ਕੋਲ ਹੀ ਰਹਿਣਗੇ ਜਿਹੜੇ 10 ਟਰੈਕਟਰ ਨੇ ਇਹ ਕੀ ਹੋਊਗਾ ਜਿਹੜੇ ਇਹ ਜਿੰਨਾ ਟਾਈਮ ਪੈਲੀਆਂ ਚ ਬਾਬੇ ਯੂਜ਼ ਕਰ ਰਹੇ ਨੇ ਮਹੀਨਾ 2 ਮਹੀਨੇ 6 ਮਹੀਨੇ ਤੁਹਾਨੂੰ ਜਿਆਦਾ ਪਤਾ ਹੋਣਾ ਕਿੰਨਾ ਟਾਈਮ ਯੂਜ਼ ਹੋਊਗਾ ਜਿੰਨਾ ਜ਼ਰੂਰ ਕਲੀਅਰ ਹੋ ਜਾਊਗਾ ਜਿੰਨਾ ਟਾਈਮ ਵੀ ਯੂਜ਼ ਹੋਊਗਾ ਉਹਨਾ ਟਾਈਮ ਬਾਬਿਆਂ ਕੋਲ ਉਹ ਤੋਂ ਬਾਅਦ ਜਿਹੜੇ ਜਿਆਦਾ ਨੁਕਸਾਨ ਹੋਇਆ ਨਾ ਜਿਵੇਂ ਆਪਾਂ ਜਿਹੜੇ ਵੀਡੀਓਜ਼ ਚ ਆਉਂਦਾ ਹੈ ਜਿਹੜੇ ਵੀਡੀਓਜ਼ ਆਪਣੇ ਕੋਲ ਆਉਂਦੇ ਆ ਕਿੱਥੇ ਕਿੱਥੇ ਟੁੱਟਿਆ ਸੀ ਟਰੈਕਟਰ ਇੱਕ ਆਪਣੇ ਬਟਾਲੇ ਕੋਲ ਜਿਹੜਾ ਪਾਣੀ ਆ ਗਿਆ ਸੀ ਉਹ ਲੰਗਰ ਲੈ ਕੇ ਜਾ ਲੰਗਰ ਵਾਲਾ ਟਰੈਕਟਰ ਸੀ ਜਿੰਨਾ ਜਿੰਨਾ ਦੇ ਵੀ ਟਰੈਕਟਰਾਂ ਦੀ ਆਪਾਂ ਐਡ ਆ ਨੁਕਸਾਨ ਹੋਇਆ ਜਿਹੜੇ ਨੁਕਸਾਨ ਆ ਬਾਕੀ 10 ਟਰੈਕਟਰ ਇਹ ਉਹਨੂੰ ਇਹ ਉਹਨਾਂ ਨੂੰ ਉਹ ਅਸੀਂ ਉਹ ਵੈਰੀਫਾਈ ਤੁਸੀਂ ਭੈਣੇ ਮਾਵੇਂ ਮੀਡੀਆ ਕਰ ਦਿਓ ਵੀਰੇ ਤੁਸੀਂ ਸਾਨੂੰ ਦੱਸ ਦੋ ਉਹ ਸਾਨੂੰ ਜਿੰਨੇ ਜਿਨ੍ਹਾਂ ਦੇ ਆਪਾਂ ਨੂੰ ਤੁਹਾਨੂੰ ਪਤਾ ਹੈ ਹਨਾ ਵੀ ਜਿਹੜਾ ਨੁਕਸਾਨ ਹੋਇਆ ਆਪਾਂ ਨੂੰ ਮੇਨ ਮੇਨ ਲੈ ਉਹ ਖਾਲਸਾ ਜੀ ਉਹ ਟਰੈਕਟਰ ਲੇਖ ਲਿਓ 2 ਮਹੀਨਿਆਂ ਬਾਅਦ 3 ਮਹੀਨਿਆਂ ਬਾਅਦ 10 ਖਾਲਸਾ ਜੀ ਬਾਬਾ ਜੀ ਉਹਨਾਂ ਦੇ ਆ 10 ਟਰੈਕਟਰ ਮੰਨ ਲਓ ਸੰਗਤ ਦੇ ਆ ਠੀਕ ਆ ਜੀ ਤੇ ਉਹ ਤੋਂ ਬਾਅਦ ਮੰਨ ਲਓ ਇਨ ਫਿਊਚਰ ਇਹਨਾਂ ਦੀ ਜਿੰਨੀ ਵੀ ਟਰੈਕਟਰਾਂ ਦੀ ਲਾਈਫ ਹੈਗੀ ਆ ਤੁਸੀਂ ਸਾਥ ਸੰਗਤ ਜੀ ਸੰਤਾਂ ਕੋਲ ਆਓ ਜਿੰਨੇ ਆਪਦਾ ਜਿਹੜਾ ਵੱਡਾ ਜ਼ਿੰਮੇਵਾਰਾ ਉਹਨਾਂ ਕੋਲ ਤਾਂ ਹੈਗਾ ਸਾਧਨ ਹਨਾ ਜਿਹੜੇ ਨਿੱਕੇ ਜ਼ਿੰਮੇਵਾਰ ਨੇ ਉਹ ਸੰਤਾਂ ਮਹਾਂਪੁਰਸ਼ਾਂ ਤੋਂ ਟਰੈਕਟਰ ਲੈ ਕੇ ਜਾਓ ਬਾਬਾ ਜੀ ਨੂੰ ਸਾਰੇ ਜਿੱਥੇ ਜਿੱਥੇ ਵੀ ਕਾਰ ਸੇਵਾ ਜਿ ਆਪਾਂ ਦੇ ਰਿਹਾ ਟਰੈਕਟਰ ਹੱਥ ਜੋੜ ਕੇ ਮੈਂ ਇੱਕੋ ਗੱਲ ਕਹਿ ਰਿਹਾ ਬਾਬਾ ਜੀ ਭਾਵੇਂ 5 ਸਾਲ ਨੂੰ ਵੀ ਤੁਹਾਡੇ ਤੋਂ ਕੋਈ ਲੈ ਕੇ ਜਾਂਦਾ ਵੀ ਤੁਸੀਂ ਤੇਲ ਦੀ ਸੇਵਾ ਕਿਉ ਸੰਦੀਪ ਸਿੰਘ ਜੀ ਤੇਲ ਦੀ ਸੇਵਾ ਵੀ ਕਾਰ ਸੇਵਾ ਵਾਲੇ ਜ਼ਿੰਮੇਵਾਰ ਦੀ ਆਪ ਕਰਦੇ ਤੇ ਬਾਬਿਆਂ ਨੇ ਆ ਚੀਜ਼ ਹਾਮੀ ਭਰੀ ਆ ਕਿਉਂਕਿ ਬਾਬੇ ਨੇ ਆਖਿਆ ਸਾਰਾ ਖੁਸ਼ੀ ਸੰਗਤ ਦਾ ਠੀਕ ਆ ਤੇ ਇਸ ਤੋਂ ਖੁਸ਼ੀ ਵਾਲੀ ਗੱਲ ਕੋਈ ਨਹੀਂ ਇੱਕ ਘਰ ਗਿਆ ਸੀਗਾ ਉਸ ਵਾਰ ਵੀ ਦੱਸ ਦੋ ਨੀ ਪੱਥਰ ਰੱਖ ਕੇ ਜਿਹੜਾ ਹਾਂਜੀ ਇੱਕ ਘਰ ਰੁੜ ਗਿਆ ਸੀ ਉਹਦਾ ਅੱਜ ਬਾਬਾ ਜੀ ਹੋਣਾ ਨੇ ਉਹ ਵੀ ਦੋ ਬੱਚੀਆਂ ਯਾਰ ਉਹ ਟਿੱਡੀ ਜੀ ਨੂੰ ਮੈਂ ਹੱਥਾਂ 'ਚ ਕਿਉਂਕਿ ਹਾਂ ਹਨਾ ਉਹਦੇ ਟਿੱਡੀ ਨੂੰ ਮੈਂ ਹੱਥਾਂ 'ਚ ਤੇ ਅੱਜ ਉਹਦਾ ਘਰ ਠੀਕ ਆ ਬਹੁਤ ਖੁਸ਼ੀ ਵਾਲੀ ਗੱਲ ਤੇ ਅੱਜ ਮੇਰਾ ਜਨਮ ਦਿਨ ਤੇ ਮੈਂ ਪਹਿਲਾਂ ਵੀ ਦੱਸਿਆ ਅੱਜ ਤੋਂ 4 ਦਿਨ ਪਹਿਲਾਂ ਮੇਰੇ ਫਾਦਰ ਸਾਹਿਬ ਦੇ ਦੀ ਨਿਗਾ ਚਲ ਗਈ ਸੀ ਸ਼ੂਗਰ ਦਾ ਟੈਗ ਆ ਗਿਆ ਸੀ ਤੇ ਜਿੱਦਨ ਰਾਜਵੀਰ ਵੀਰ ਵਾਲਾ ਕੰਮ ਹੁੰਦਾ ਤੇ ਜਦੋਂ ਮੈਂ ਹਸਪੀਟਲ ਤੋਂ ਮੈਂ ਜਾਨਾ ਨਾ ਇਹ ਮੇਰੀ ਵੀਡੀਓ ਵੀ ਆਉਂਦੀ ਆ ਉਦੋਂ ਬਾਅਦ ਸਿੱਧਾ ਮੈਨੂੰ ਫੋਨ ਆਉਂਦਾ ਵੀ ਡੈਡੀ ਨੂੰ ਐ ਅਟੈਕ ਆ ਗਿਆ ਤੇ ਅੱਜ ਦੇਖ ਲਓ ਮੈਂ ਸਵੇਰੇ ਡੈਡੀ ਨੂੰ ਮਿਲ ਕੇ ਆਇਆ ਹਸਪੀਟਲ ਮਿਲ ਕੇ ਮੈਂ ਨਿਕਲਿਆ ਤੇ ਅੱਜ ਗੁਰੂ ਨਾਨਕ ਦੇਵ ਜੀ ਦੀ ਹਨਾ ਪਵਿੱਤਰ ਧਰਤੀ ਤੇ ਮੈਂ ਪਹੁੰਚਿਆ ਹਜੇ ਮੈਂ ਰਸਤੇ 'ਚ ਆਈ ਇਹ ਨਾ ਜਲੰਧਰ ਕੋਲ ਮੈਨੂੰ ਡਾਕਟਰ ਦੀ ਵੀਡੀਓ ਕਾਲ ਆਈ ਤੇ ਫਾਦਰ ਸਾਹਿਬ ਦੀ ਮੰਨ ਲਓ ਨੇ ਘਾਬ ਵਾਪਸ ਆ ਗਈ ਹਨ ਤੇ ਬਹੁਤ ਹਾਂ ਤੇ ਬਹੁਤ ਸੋ ਅੱਜ ਮੇਰਾ ਜਨਮ ਦਿਨ ਤੇ ਬੜੇ ਵਧੀਆ ਹਨਾ ਹਾਂ ਵੀ ਬੜੀ ਖੁਸ਼ੀ ਮਿਲੀ ਹਨਾ ਤੇ ਨਹੀਂ ਤਾਂ ਅੱਗੇ ਜਨਮ ਦਿਨ ਹੋਰ ਹਿਸਾਬ ਨਾਲ ਹੁੰਦੇ ਆ ਤੇ ਬਾਕੀ ਰਾਜਵੀਰ ਜਵੰਦੇ ਵੀਰ ਵਾਸਤੇ ਗੁਰਦੁਆਰਾ ਰੇਰ ਸਾਹਿਬ ਕੇ ਨਤਮਸਤਕ ਹੋਏ ਕੀ ਅਰਦਾਸ ਕੀਤੀ ਬਾ ਅਰਦਾਸ ਜੀ ਸਾਰੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ ਸਭ ਬਸ ਚੜ੍ਹਦੀ ਕਲਾ ਰਵੇ ਸਾਡਾ ਭਰਾ ਵੀਰੇ ਰਾਜਵੀਰ ਰਾਜਵੀਰ ਦਾ ਵੀ ਹੋ ਰਿਹਾ ਹੈ ਗਾਲੀ ਉਹਦਾ ਪਤਾ ਕੀ ਆ ਪਰਿਵਾਰ ਚ ਜਾਵੇ ਇੱਕ ਬੇਟਾ ਹੈ ਇੱਕ ਬੇਟੀ ਆ ਠੀਕ ਆ ਇੱਕ ਬੰਦੇ ਬਿਨਾ ਪਰਿਵਾਰ ਚ ਕੁਛ ਨਹੀਂ ਵੀ ਆਪਦੇ ਪਰਿਵਾਰ ਚ ਹੱਸਦਾ ਖੇਡਦਾ ਪਹੁੰਚੇ ਬਸ ਸਾਰੇ ਜਣੇ ਅਰਦਾਸ ਕਰੋ ਠੀਕ ਆ ਬਾਕੀ ਮੇਰੀ ਡਾਕਟਰ ਸਾਹਿਬਾਂ ਨਾਲ ਗੱਲ ਹੋਈ ਸੀ ਡਾਕਟਰ ਸਾਹਿਬ ਕਹਿੰਦੇ ਵੀ ਕ੍ਰਿਟੀਕਲ ਆ ਪਰ ਦਵਾਈ ਤੋਂ ਹਨਾ ਦਵਾਈ ਤੋਂ ਜਿਹੜੀ ਦਵਾਈ ਹਨਾ ਉਹ ਵੀ ਉਹ ਕਹਿੰਦਾ ਵੀ ਉਹ ਬਾਬਾ ਕਿਉਂਕਿ ਸਟਿਲ ਉਵੇਂ ਹੀ ਆ ਹਜੇ ਅੱਜ 4-5 ਦਿਨ ਹੋ ਗਏ ਤੇ ਕੁਝ ਪਲੱਸ ਵੀ ਨਹੀਂ ਆ ਕੁਝ ਨੈਗੇਟਿਵ ਵੀ ਨਹੀਂ ਆ ਪਰ ਆਪਰ ਅਰਦਾਸ ਕਰੀਏ ਵੀ ਛੇਤੀ ਭਾਵੇਂ ਸਾਲ ਬੈਠਦੇ ਰਹਿ ਜੇ 2 ਸਾਲ ਰਹਿ ਜੇ ਯਾਰ ਕੋਈ ਦਿੱਕਤ ਨਹੀਂ ਪਰ ਆਪਦੇ ਘਰੇ ਆਵੇ ਸਾਰੇ ਅਰਦਾਸ ਕਰੋ ਤੇ ਮੈਂ ਹੁਣ ਇੰਨਾ ਕਹਿ ਕੀ ਉਹ ਟਾਈਮ ਹੋ ਗਿਆ ਜੀ ਸਾਢੇ 3:00 ਵਜ ਗਏ ਹਾਂ ਹਾਂਜੀ ਸਾਢੇ 3:00 ਹੋ ਗਏ 4:00 ਵਜੇ ਤੇ ਮੈਂ ਵੀ ਤੁਰਦਾ ਟਾਈਮ ਨਾਲ ਚੰਡੀਗੜ੍ਹ ਨੂੰ ਤੇ ਇੰਨੀ ਚੀਜ਼ ਦੀ ਸਾਰਿਆਂ ਨੂੰ ਕਬੂਲ ਸਾਰਿਆਂ ਦੀ ਆ ਗਈ ਬਾਈਟ ਹੋਰ ਜਾਈ ਤਾਂ ਨਹੀਂ ਗਈ ਹਾਂ ਕਿਉਂਕਿ ਮੈਂ ਸਾਰੇ ਪੱਤਰਕਾਰਾਂ ਨਾਲ ਸਾਰੇ ਆਪਦੇ ਭਰਾਵਾਂ ਨਾਲ ਆਖਿਆ ਸੀ ਤੇ ਤੁਸੀਂ ਲਾਸਟ ਸਵਾਲ ਕਿ ਇੰਨੇ ਥ੍ਰੈਟ ਆਉਣ ਦੇ ਬਾਵਜੂਦ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ ਵਰਗੇ ਕਈ ਕਈ ਗਾਇਕ ਜਿਹੜੇ ਐ ਇੱਥੇ ਦੁਨੀਆ ਤੋਂ ਜਾ ਚੁੱਕੇ ਤੁਹਾਨੂੰ ਪਤਾ ਥ੍ਰੈਟ ਪਹਿਲਾਂ ਉਹਨਾਂ ਨੂੰ ਆਉਂਦੇ ਰਹਿ ਥ੍ਰੈਟ ਵੀਰੇ ਦੇਖੋ ਮਹਾਰਾਜ ਦੀ ਕਿਰਪਾ ਹੈ ਠੀਕ ਹੈ ਤੇ ਡਾਇਰੈਕਟਰ ਉਹਨਾਂ ਨੂੰ ਪੰਜਾਬੀਆਂ ਨਾਲ ਬਖਸ਼ਣਾ ਜਿਹੜਾ ਕੋਈ ਇਹੋ ਜਿਹਾ ਕੰਮ ਕਰੂਗਾ ਇਹਦਾ ਤਨਖਾਹ ਜਗਾ ਥੋੜਾ ਚੜਦੀ ਕਲਾ ਹਾਂ ਹਾਂ ਚੜਦੀ ਕਲਾ ਚੜਦੀ ਕਲਾ ਸਾਬ ਓਕੇ